ਸਾਡੇ ਤੋਂ ਸਰਕਾਰ ਨੇ ਤਿੰਨ ਤੋਂ ਛੇ ਸਾਲ ਦੇ ਜਿਹੜੇ ਬੱਚੇ ਆ, ਦੋ ਹਜ਼ਾਰ ਸਤਾਰਾਂ 'ਚ ਲੈ ਲਏ ਸੀ ਪ੍ਰਾਇਮਰੀ ਸਕੂਲਾਂ ਨੂੰ। ਉਹ ਜਿਹੜੇ ਬੱਚੇ ਉਹ ਆਂਗਣਵਾੜੀ ਦੇ ਆ। ਅਸੀਂ ਆਪਣੇ ਜਿਹੜੇ ਬੱਚੇ ਆ ਉਹ ਵਾਪਸ ਲੈਣੇ ਆ। ਜਦ ਤੱਕ ਸਾਨੂੰ ਨਹੀਂ ਮਿਲਦਾ, ਸਾਡਾ ਸੰਘਰਸ਼ ਇੱਦਾਂ ਹੀ ਰਹਿਣਾ ਹੈ, ਕਿਉਂਕਿ ਉਹ ਜਿਹੜੀ ਸਾਡੇ ਬੱਚਿਆਂ ਦੇ ਨਾਲ ਹੀ ਸਾਡੀ ਆਂਗਣਵਾੜੀ ਦੀ ਜਿਹੜੀ ਫੁਲਵਾੜੀ ਆ ਉਹ ਖਿੜਦੀ ਆ। ਇਸ ਕਰਕੇ ਜਿਹੜਾ ਸਾਡਾ ਇਹ ਅੱਜ ਦਾ ਹੈਗਾ ਮੇਨ ਮੁੱਦਾ ਇਹ ਹੀ ਆ ਵੀ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਜਿਹੜੇ ਆ ਉਹ ਵਾਪਸ ਕੀਤੇ ਜਾਣ ਆਂਗਣਵਾੜੀ। ਅਤੇ ਦੂਜਾ ਜਿਹੜਾ ਸਾਨੂੰ ਪੋਸ਼ਣ ਟਰੈਕ 'ਤੇ ਇੱਕ ਮੋਬਾਈਲਾਂ 'ਤੇ ਕੰਮ ਦਿੱਤਾ ਆ, ਉਹ ਬਹੁਤ ਜ਼ਿਆਦਾ ਆ। ਉਹ ਹਰ ਵਰਕਰ ਜਿਹੜੀ ਆ ਉਹ ਓਨਾ ਮੋਬਾਈਲ ਨਹੀਂ ਲੈ ਸਕਦੀ, ਨਾ ਇੰਨਾ ਡਾਟਾ ਚੜ੍ਹਾ ਸਕਦੀ ਆ। ਉਹ ਜਿਹੜਾ ਕੰਮ, ਜਿਹੜਾ ਵਾਧੂ ਕੰਮ ਆ, ਉਹ ਵੀ ਬੰਦ ਕੀਤਾ ਜਾਵੇ। ਇਸ ਦੇ ਵਜ੍ਹਾ ਕਰਕੇ ਅਸੀਂ ਅੱਜ C D P O madam ਨੂੰ ਆਪਣਾ ਮੰਗ ਪੱਤਰ ਦੇ ਰਹੇ ਹਾਂ।
ਮੁਕ- ਬਲਾਕ ਮੁਕੇਰੀਆਂ ਦੀ ਆਂਗਣਵਾੜੀ ਯੂਨੀਅਨ ਜਿਹੜੀ ਵਰਕਰਸ ਹੈਲਪਰਸ ਦੀ, ਉਹਨਾਂ ਵੱਲੋਂ ਦਿੱਤਾ ਗਿਆ ਮੈਨੂੰ। ਇਹਨਾਂ ਦੀ ਮੇਨ ਮੰਗ ਕਾਫੀ ਸਮੇਂ ਤੋਂ ਚੱਲ ਰਹੀ ਹੈ ਕਿ ਜਿਹੜੇ ਬੱਚੇ ਤਿੰਨ ਤੋਂ ਛੇ ਸਾਲ ਦੇ ਇਹਨਾਂ ਤੋਂ ਪ੍ਰੀ ਸਕੂਲ ਸਿੱਖਿਆ ਦੇ ਐਜੂਕੇਸ਼ਨ ਡਿਪਾਰਟਮੈਂਟ ਚਲੇ ਗਏ, ਉਹ ਵਾਪਸ ਲੈਣਾ ਚਾਹੁੰਦੀ ਹੈ। ਇਹਨਾਂ ਦੀ ਮੁੱਖ ਮੰਗ ਇਹੀ ਹੈ। ਦੂਸਰੀ ਮੰਗ ਇਹਨਾਂ ਦੀ ਇਹ ਹੈ ਕਿ ਜਿਹੜਾ ਮੋਬਾਈਲ ਇਹ ਪੋਸ਼ਣ ਟਰੈਕਰ ਇੱਕ ਨਵੀਂ ਐਪ ਆਈ ਹੈ, ਉਹ 'ਤੇ ਕੰਮ ਕਰਦੇ ਆ ਇਹ, ਕਿ ਇਹਨਾਂ ਨੂੰ ਜਿਹੜੇ ਮੋਬਾਈਲ ਸਮਾਰਟਫੋਨ ਲੈ ਕੇ ਦਿੱਤੇ ਜਾਣ ਤੇ ਤਦ ਹੀ ਇਹ ਕੰਮ ਕਰਨਗੇ। ਜਿਹੜਾ ਮੈਨੂੰ ਮੰਗ ਪੱਤਰ ਦਿੱਤਾ ਗਿਆ ਅੱਜ, ਤੇ ਮੈਂ ਇਹਨਾਂ ਦਾ ਜਿਹੜਾ ਉੱਪਰ ਪ੍ਰਮੁੱਖ ਸਕੱਤਰ ਜੀ ਨੂੰ ਦਿੱਤਾ ਗਿਆ ਤੇ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਪਹੁੰਚਾ ਦਿੱਤਾ ਜਾਏਗਾ।